ਸਾਰੇ ਪੈਪ ਬਾਈ ਸਟੀਲ ਦੇ ਲੱਗੇ ਹੋਏ ਆ। ਇਨਲੈਟ ਵਾਲਾ ਸਾਰਾ A to Z, ਉਧਰ ਦੇ ਵੀ ਜਿਹੜੇ ਪੈਪ ਆਉਂਦੇ ਉਹ ਵੀ ਸਾਰੇ ਸਟੀਲ ਦੇ ਆ। ਲਓ ਵੀ ਸੱਜਣੋ, ਟਰੈਕਟਰ ਕਰੋ ਚੈੱਕ ਜੀ, Farmtrac 60 classic.
ਉਹਦੇ ਪੈਪ ਦਿਖਾਈ, ਆਹ ਪੈਪ ਫੁੱਲੂਗਾ।
ਤੇ ਲਓ ਵੀ ਸੱਜਣੋ, ਸਤਿ ਸ੍ਰੀ ਅਕਾਲ, welcome back to my channel. ਤੇ ਬਾਈ ਅੱਜ ਆਪਾਂ ਗੱਲ ਕਰਾਂਗੇ ਦੋ ਟਰੈਕਟਰਾਂ ਬਾਰੇ। ਇੱਕ ਤਾਂ ਆਪਾਂ ਨੇ ਲਿਆਂਦਾ Farmtrac 60, 2016 ਮਾਡਲ ਹੈ ਜੀ, ਤੇ ਇੱਕ ਇੰਡੋ ਫਾਰਮ ਦਿਖਾਉਂਗੇ ਤੁਹਾਨੂੰ ਛੋਟਾ 4x4 ਵਿੱਚ, ਜਿਹੜਾ ਆਪਣਾ 50 HP ਚ ਆਉਂਦਾ ਹੈ। ਤੇ ਉਹ ਟਰੈਕਟਰ ਤੁਹਾਨੂੰ ਦੋਨੇ ਦਿਖਾਉਣੇ ਆ। ਇੱਕ ਤਾਂ ਸੇਲ ਵਾਲਾ ਹੈ, ਇੱਕ ਦੀ ਸਾਈ ਆਈ ਵੀ ਹੈ, ਜਿਹੜਾ ਇੰਡੋ ਫਾਰਮ ਆਪਣਾ। ਤੇ ਬਾਕੀ ਬਾਈ ਸਵੇਰੇ ਭਰਿੰਡ ਲੜ ਗਈ ਤੀ ਮੇਰੀ ਅੱਖ ਮਾ, ਉਹ ਟਰੈਕਟਰ ਲਈ ਆਉਂਦਾ ਤਾਂ ਮੈਂ ਘਰ ਤੇ ਆ ਰਿਹਾ ਤਾਂ, ਆਉਂਦੇ ਆਉਂਦੇ ਇੱਕ ਗੋਲੀ ਵਾਂਗ ਆਈ ਵਿੱਚ ਵੱਜੀ ਅੱਖ ਦੇ, ਆਲੀ ਅੱਖ ਜ਼ਿਆਦਾ ਲਾਲ ਹੋਈ ਵੀ ਸੀ। ਹੁਣ ਠੀਕ ਹੈ, ਜਾਣੀ ਕਿ ਸੋਜਾ ਸੂਜਾ ਨਹੀਂ ਆਇਆ ਹੈਗਾ। ਬਾਕੀ ਚਲੋ ਠੀਕ ਹੈ, ਪਰਮਾਤਮਾ ਦੀ ਕਿਰਪਾ ਨਾਲ ਭਰਿੰਡ ਤੋਂ ਬਚਾਅ ਹੋ ਗਿਆ। ਤੇ ਬਾਕੀ ਤੁਸੀਂ ਵੀਡੀਓ ਦੇਖੋ, ਟਰੈਕਟਰ ਦੇਖੋ, ਆਨੰਦ ਮਾਣੋ, ਠੀਕ ਹੈ ਜੀ। ਲਓ ਜੀ ਸੱਜਣੋ, ਦਿਨ ਦੀ ਸ਼ੁਰੂਆਤ ਹੋ ਗਈ ਤੇ 3055 NB ਆ ਗਿਆ ਆਪਣੇ ਕੋਲ, ਜਿਹੜਾ ਆਪਾਂ ਡਿਲੀਵਰੀ ਕਰਨਾ ਹੈ। ਤੇ 4x4 ਹੈ ਟਰੈਕਟਰ ਜੀ, ਤਿੰਨ ਸਿਲੰਡਰ ਵਿੱਚ ਆਉਂਦਾ, 14 ਟਾਇਰਾਂ ਵਿੱਚ। ਤੇ ਇਹ ਟਰੈਕਟਰ ਬਾਈਆਂ ਨੇ ਆਲੂ ਦੇ ਖਾਤਰ ਲਿਆ, ਆਲੂ ਦੀ ਖੇਤੀ ਕਰਨ ਲਈ, ਕਿਉਂਕਿ ਜਿਹੜੀਆਂ ਉਹਦੇ ਵਿੱਚ ਮਸ਼ੀਨਾਂ ਚੱਲਦੀਆਂ ਪਟਾਈ ਲਈ ਹਨਾ, ਉਹਦੇ ਲਈ ਟਾਇਰ ਛੋਟੇ ਚਾਹੀਦੇ ਆ ਤੇ ਟਰੈਕਟਰ 4x4 ਚਾਹੀਦਾ ਹੈ। ਤੇ ਟਰੈਕਟਰ ਵੀ ਥੋੜ੍ਹਾ ਜਿਹਾ ਇਕੱਠਾ ਚਾਹੀਦਾ, ਮੜਾਈ ਮੜੂਈ ਨੂੰ ਸੌਖਾ ਰਹਿੰਦਾ ਫਿਰ। ਤੇ ਇਹ ਉਹੀ ਟਰੈਕਟਰ ਹੈ ਵੀਰੇ, ਤਿੰਨ ਸਿਲੰਡਰ, 3055 NB, 4x4 ਹੈ ਜੀ। ਸਪੀਸਰ ਕੰਪਨੀ ਦਾ ਹਿੱਸਾ ਮੂਹਰਲਾ ਜੀ, ਆਹ ਦੇਖੋ ਮਾਰ ਕੇ ਲਿਖੇ ਹੋਏ ਸਪੀਸਰ, ਠੀਕ ਹੈ ਜੀ। ਸਾਰਾ ਸੀਲ ਬੰਦ ਹੈ, ਕਿਤੇ ਪਾਣੀ ਨਹੀਂ ਪੈਣਾ, ਕਿਤੇ ਕੁਝ ਵੀ ਨਹੀਂ ਹੋਣਾ, ਇਹ ਜਮਾਂ ਹੀ ਮੂਹਰੇ ਤੇ ਬੰਦ ਹੈ ਸਾਰਾ ਹੀ ਟੋਟਲੀ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਆਪਣਾ ਪਿਛਲਾ ਦੂਜੇ NB ਵਰਗਾ ਹੀ ਹੈ। ਤੇ ਆਹ ਸ਼ਾਫਟ ਜਾਂਦੀ ਹੈ ਇਹਦੀ, ਆਹ ਉਹਦੇ ਕਨੈਕਸ਼ਨ ਹੈ, ਆਹ ਸਾਰੀ ਸ਼ਾਫਟ ਪਿੱਛੇ ਤੇ ਆਉਂਦੀ ਉਹਦੇ ਗੇਅਰ ਬਕਸੇ 'ਚ, ਠੀਕ ਹੈ। ਉੱਥੋਂ ਉੱਪਰ ਤੋਂ ਪਾਵਰ ਥੱਲੇ ਨੂੰ ਆ ਕੇ ਸਿੱਧੀ ਮੂਹਰੇ ਜਾਂਦੀ ਟਾਇਰਾਂ 'ਚ। ਤੇ ਬਾਕੀ ਤੁਹਾਨੂੰ ਦਿਖਾਉਂਦੇ ਫਿਰ ਬਾਅਦ 'ਚ ਜਦ ਡਿਲੀਵਰ ਕਰੂੰਗੇ ਇਹਨੂੰ। ਬਾਕੀ ਆ ਤਕਰੀਬਨ ਸੇਮ ਹੈ ਸਾਰਾ। ਤੇ ਆਪਣੇ ਕੋਲ ਵੀ ਇੱਕ ਮੈਸੀ ਆਇਆ 241, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਰੁਕ ਕੇ ਥੋੜ੍ਹਾ ਜਿਹਾ। ਇੱਕ 744 ਆਇਆ, ਉਹ ਵੀ ਦੇਖ ਲਿਓ, ਠੀਕ ਹੈ ਜੀ। ਚਲੋ ਬਾਈ, ਲਓ ਵੀ ਸੱਜਣੋ, ਟਰੈਕਟਰ ਕਰੋ ਚੈੱਕ ਜੀ, Farmtrac 60 classic 2016 model ਜੀ। ਤੇ ਇਹਦੇ ਉੱਪਰ ਲਿਖਿਆ ਵਾ ਸਪੈਸ਼ਲ ਐਡੀਸ਼ਨ। ਤੁਹਾਨੂੰ ਸਪੈਸ਼ਲ ਐਡੀਸ਼ਨ ਲਿਖੇ ਦਾ ਵੀ ਕਾਰਨ ਵੀ ਦੱਸੂਗੇ ਵੀ ਕਾਹਦੇ ਲਿਖਾਇਆ ਬਾਈ ਨੇ, ਵੀ ਸੱਚੀਓ ਕੁਛ ਸਪੈਸ਼ਲ ਹੈਗਾ ਇਹ 'ਚ ਕਿ ਨਹੀਂ ਹੈਗਾ, ਠੀਕ ਹੈ। ਬਾਕੀ ਆਪਾਂ ਪਹਿਲਾਂ ਇਹਦਾ ਓਵਰਵਿਊ ਦੇਖ ਲਈਏ। ਤੇ ਮਗਰਲੇ ਟਾਇਰ ਵੀਰੇ BKT ਦੇ ਆ, 14 9 28 ਦੇ, 90 ਕੁ ਪੈਸੇ ਟਾਇਰ ਹੋਣਗੇ ਮਗਰਲੇ। ਮੂਹਰਲੇ ਵੀ ਜਮਾ ਨਵੇਂ ਉਹ BKT ਦੇ ਬਾਈ ਜੀ, 9016 ਦੇ, ਠੀਕ ਹੈ। ਤੇ ਰੰਗ ਰੂਪ ਦਾ ਟਰੈਕਟਰ ਪੂਰਾ ਸੋਹਣਾ ਹੈ, ਬਾਡੀ ਦਾ ਰੰਗ ਰੁੰਗ ਐਨ ਖੜਾ, ਠੀਕ ਹੈ ਜੀ। ਕੰਡੀਸ਼ਨ ਜਾਣੀ ਕਿ 20 ਮਾਡਲ ਵਰਗੀ ਟਰੈਕਟਰ ਦੀ। ਤੇ ਲੁੱਕ ਦੇਖੋ ਕਿੰਨੀ ਘੈਂਟ ਆਉਂਦੀ ਟਰੈਕਟਰ ਦੀ, ਬੰਪਰ ਲੱਗਿਆ ਵਾ ਘੋੜਾ ਮੂਹਰੇ, ਤੇ ਇੱਧਰ ਵੀ ਸਪੈਸ਼ਲ ਐਡੀਸ਼ਨ ਲਿਖਾਇਆ ਵਾ। ਬਸ ਥੋੜੀ ਦੇਰ ਰੁਕਿਓ, ਤੁਹਾਨੂੰ ਇਹਦਾ ਕਾਰਨ ਦੱਸਣਾ ਵੀ ਕਾਹਤੇ ਹੈ। ਤੇ ਬਾਕੀ ਮਗਰਾੜ ਮਰੂੜ ਐ ਸਾਫ ਸੁਥਰੇ ਆ ਬਾਈ, ਠੀਕ ਹੈ ਜੀ। ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਨੂੰ ਤੇ ਫਾਈਬਰ ਹੁੱਡ ਲੱਗੀ ਵੀ ਆ, ਵਿੱਚੇ ਡੈਕ ਹੈ, ਬੂਫਰ ਲੱਗਿਆ ਵਾ, ਦੋ ਸਪੀਕਰ ਹੈ ਜੀ। ਤੇ ਮਗਰ ਦੇ ਤੁਸੀਂ ਦੇਖ ਲਓ ਟਰੈਕਟਰ ਦੀ ਕੰਡੀਸ਼ਨ, ਖੇਤੀ ਵਾਲਾ ਟਰੈਕਟਰ ਹੈ ਵੀਰੇ, ਫੱਟੀ ਪੁੱਟੀ ਐ ਸਿੱਧੀ ਪਈ ਆ। PB 23 number ਹੈ ਟਰੈਕਟਰ ਦਾ। ਤੇ ਬਾਕੀ ਤੁਹਾਨੂੰ ਸਪੈਸ਼ਲ ਕਾਹਤੇ ਆ ਉਹ ਦਿਖਾਉਨੇ ਆ। ਆ ਜਾ ਬਾਈ ਉਰੇ ਨੂੰ। ਆ ਖੋਲੀ, ਆ ਖੋਲਿਓ ਮਾੜੀ ਜੀ, ਸੋ ਇਹਦੀ ਡਾਲਾ ਖੋਲੀ, ਓਪਨ ਚੱਕ ਦੇ।
ਹਾਂਜੀ ਵੀਰ,
ਆ ਲਓ ਜੀ, ਆਹ ਕਰੋ ਚੈੱਕ ਤੁਸੀਂ ਟਰੈਕਟਰ।
ਚੱਕੋ, ਕਰੋ ਚੈੱਕ। ਕਿਆ ਕਹਿੰਦਾ?
ਇਹ ਲੱਗੀ ਹੋਈ ਹੈ ਇਹਨੂੰ ਟਰਬੋ ਬਾਈ। ਉਹ ਦੇਖੋ ਜੀ, ਬਾਈਆਂ ਨੇ ਟਰਬੋ ਲਵਾਈ ਹੋਈ ਹੈ, ਪੂਰੇ ਸ਼ੌਕੀਨ ਬੰਦੇ ਆ। ਤੇ ਮੂਹਰੇ ਇੰਟਰਕੂਲਰ ਆਪਾਂ ਦੇਖ ਲੈਂਦੇ ਆ ਵੀ ਲੱਗਿਆ ਵਾ ਕਿ ਨਹੀਂ।
ਸਪੀਡ ਦਾ ਕਿੰਨਾ ਕੁ ਫਰਕ ਪੈ ਜਾਂਦਾ ਇਹਦਾ?
ਬਹੁਤ ਪੀ ਕੇ ਮੈਂ ਭਜਾਇਆ ਹੁਣ ਪੂਰਾ ਖਾਲ ਹੁੰਦਾ ਹੈ ਨਾ, ਗੋਲੀ ਵਾਂਗ ਜਾਂਦਾ।
ਅੱਛਾ,
ਸਾਰੇ ਪੈਪ ਬਾਈ ਸਟੀਲ ਦੇ ਲੱਗੇ ਹੋਏ ਆ, ਇਨਲੈਟ ਵਾਲਾ ਸਾਰਾ A to Z, ਉਧਰ ਦੇ ਵੀ ਜਿਹੜੇ ਪੈਪ ਆਉਂਦੇ ਉਹ ਵੀ ਸਾਰੇ ਸਟੀਲ ਦੇ ਆ, ਠੀਕ ਹੈ ਜੀ। ਬਾਕੀ ਆਪਾਂ ਮੂਹਰੇ ਦੇਖ ਲੈਂਦੇ ਇੱਕ ਵਾਰੀ ਖੋਲ ਕੇ ਵੀ ਅੰਦਰ ਹੈ ਕਿਆ ਚੀਜ਼, ਵੀ ਇੰਟਰਕੂਲਰ ਲੱਗਿਆ ਹੋਇਆ ਕਿ ਨਹੀਂ। ਨਹੀਂ ਬਾਈ, ਸੁੱਕਾ ਏਅਰ ਕਲੀਨਰ ਹੈ, ਡਾਇਰੈਕਟ ਹੀ ਆ, ਜਾਣੀ ਕਿ ਤਕਰੀਬਨ ਇਹਨੂੰ ਲੋੜ ਨਹੀਂ ਹੈ ਇੰਟਰਕੂਲਰ ਦੀ, ਠੀਕ ਨਹੀਂ। ਤੇ ਬਾਕੀ ਤੁਸੀਂ ਜਿਹੜੇ ਸੱਜਣ ਨੇ ਲੈਣਾ ਹੋਇਆ ਵੀਰੇ, ਆਪਣੇ ਕੋਲ ਖੜਾ ਟਰੈਕਟਰ, ਠੀਕ ਹੈ ਜੀ, ਪੂਰਾ ਜਾਨ ਦਾ ਟਰੈਕਟਰ ਹੈ ਇਸ ਟਾਈਮ। ਤੇ ਮਾੜਾ ਬਾਈ ਫੋਨ ਫੜੀ, ਸਟਾਰਟ ਕਰਕੇ ਦਿਖਾਈਏ। ਇਹਦੀ ਸਟਾਰਟ ਹੀ ਢਿੱਲੀ ਹੈ।
ਲਓ ਕਰੋ ਚੈੱਕ, ਆਵਾਜ਼ ਕਰੋ ਚੈੱਕ, ਆਵਾਜ਼।
ਆ ਉਰੇ ਪਾਈਪ ਦਿਖਾਈ, ਆਹ ਪਾਈਪ ਫੁੱਲੂਗਾ।
ਟਰੈਕਟਰ ਬਾਈ ਪੂਰਾ ਬੂਸਟ ਮਾਰਦਾ, A to Z ਹੈ ਨਾ। ਇਹ ਜਾਣੀ ਕਿ ਹੁਣ ਤਾਂ 60 ਕੁ ਹਾਰਸ ਪਾਵਰ ਕੱਢਦਾ ਹੋਊਗਾ ਮੇਰੇ ਹਿਸਾਬ ਨਾਲ ਬਾਈ। ਬਾਕੀ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਵੀ ਪਿਕਅਪ ਕਿਹੋ ਜਿਹੀ ਆ, ਠੀਕ ਹੈ।
ਸਪੀਡ ਦੇਖੋ ਬਾਈ, ਸਪੀਡ ਚੈੱਕ ਕਰੋ ਟਰੈਕਟਰ ਦੀ। ਕਹਿੰਦਾ ਜਾਲੀ ਵੀ ਖੁੱਲ ਗਈ ਟਰੈਕਟਰ ਦੀ, ਇੰਨੀ ਸਪੀਡ ਨਾਲ ਉੱਠਿਆ। ਗੋਲੀਓ ਜਾਂਦਾ ਬਾਈ, ਗੋਲੀਓ। ਫਰਕ ਤਾਂ ਪੈ ਹੀ ਜਾਂਦਾ ਟਰਬੋ ਲਵਾਏ ਦਾ।
ਸਪੀਕਰ ਕੀ ਜਾਲੀ।
ਆ ਗਿਰ ਗਿਆ
ਹਾਂ, ਉੱਠਿਆ ਹੀ ਬਹੁਤ ਆ ਪਰ।
ਪਿਕਅਪ ਦੇਖੀ, ਪਿਕਅਪ ਦੇਖੀ ਟਰੈਕਟਰ ਦੀ ਬਾਈ, ਗੋਲੀ ਮਾਰ ਜਾਂਦਾ ਟਰੈਕਟਰ,
ਟਰੈਕਟਰ ਹੀ ਹੈ ਬਾਈ ਬੈਕਅਪ। ਫਰਕ ਤਾਂ ਪੈ ਜਾਂਦਾ ਟਰਬੋ ਲਵਾਏ ਦਾ।
ਬਹੁਤ ਫਰਕ ਪੈਂਦਾ ਇਹਦਾ। ਤੇਰਾ ਸਮਝ ਲੈ ਤੂੰ ਕਿਆ ਹੁੰਦੀ ਜਿਹੜੀ ਪਿਕਅਪ ਵੱਧ ਗਈ ਬਹੁਤ।
ਹਾਂ,
ਕਿੱਥੇ ਇਹਨੇ ਮਸੀ ਦੇ ਦੇ ਕੇ ਤੁਰਨਾ ਦਾ, ਕਿੱਥੇ ਹੁਣ ਕਲੱਚ ਛੱਡ ਦੀ ਹਰ ਗੋਲੀ ਮੰਗ ਜਾਂਦਾ।
ਰੋਡ ਪਰ ਤਾਂ ਚੱਲ ਠੀਕ ਹੈ, ਬਾਕੀ ਖੇਤ ਵਿੱਚ।
ਹਾਂ, ਖੇਤ ਵਿੱਚ ਵੀ ਪੂਰੀ ਪਰਫਾਰਮੈਂਸ। ਮੇਰੇ ਹਿਸਾਬ ਨਾਲ ਇੱਕਣਾ ਹੁਣ ਟਰੈਕਟਰ ਪਹਿਲੇ ਹਾਈ ਮੱਗੇ ਔਖਾ ਚੱਲਦਾ ਤਾ, ਹੁਣ ਪਹਿਲੇ ਹਾਈ ਮਾ ਜਮਾਂ ਹੀ ਸੌਖਾ ਚੱਲਦਾ ਹੋਊਗਾ ਤੇ ਦੂਜੇ ਹਾਈ ਵਿੱਚ ਥੋੜ੍ਹਾ ਜਿਹਾ ਦਬੂਗਾ।
ਅੱਛਾ। ਹਾਂ ਹਾਂ ਹਾਂ। ਅੱਛਾ।
ਵੈਸੇ ਲੱਗਦਾ ਨਹੀਂ ਮੈਨੂੰ ਦੂਜੇ ਪਊ, ਪਰ ਜੇਕਰ ਆਪਾਂ ਫਾਲੇ ਫੂਲੇ ਮਾਰਦੇ ਆ, ਪਹਿਲੇ ਹਾਈ ਮਾ ਲਾ ਕੇ ਆਪਾਂ ਨੂੰ ਕੰਟਰੋਲਰ ਲਾਉਣਾ ਪੈਂਦਾ ਏ।
ਠੀਕ ਆ। ਹਾਂ ਹਾਂ ਹਾਂ। ਅੱਛਾ।
ਟਰਬੋ ਲਾਏ ਤੇ ਕੰਟਰੋਲਰ ਦੀ ਲੋੜ ਨਹੀਂ ਪੈਣੀ ਤੁਹਾਨੂੰ, ਟਰੈਕਟਰ ਨੇ ਚੱਲੀ ਹੋ ਜਾਣਾ, ਫਸ ਜਾਊਗਾ, ਬੰਦ ਨਹੀਂ ਹੋਊਗਾ।
ਠੀਕ ਆ। ਹਾਂ।
ਹਾਂ, ਟਰਬੋ ਦਾ ਇੰਨਾ ਫਰਕ ਹੈ। ਉਹ ਹਵਾ ਲੈ ਗਿਆ ਬਾਈ ਟਰੈਕਟਰ ਥੋੜੀ ਜੀ। ਹੈਂ, ਉਹ ਤੇਲ ਮੁੱਕ ਗਿਆ, ਤੇਲ ਮੁੱਕ ਗਿਆ।
ਤੇਲ ਮੁੱਕ ਗਿਆ।
ਤੇ ਲਓ ਵੀ ਸੱਜਣੋ, ਤੇਲ ਪਾ ਲਿਆ ਆਪਾਂ ਨੇ, ਤੇਲ ਮੁੱਕ ਗਿਆ ਥੋੜਾ ਜਿਹਾ। ਟਰੈਕਟਰ ਦੀ ਪਿਕਅਪ ਪੂਰੀ ਆ।
ਹਵਾ ਨਾਲ ਗੱਲਾਂ ਕਰਾਉਂਦਾ ਬਾਈ।
ਹਾਂ, ਬਹੁਤ।
ਪੈਂਦਾ ਫਰਕ।
ਬਸ ਉੱਪਰ ਹੈ, ਉੱਪਰ। ਲਓ ਜੀ ਸੱਜਣੋ, ਟਰੈਕਟਰ ਖੜਾਤਾ ਆਪਾਂ ਨੇ, ਜੀਤੇ ਬਾਈ ਨੇ ਟਰੈਕਟਰ ਲਿਆ ਵਾ ਇਹ। ਠੀਕ ਆ ਜੀ, ਟਰੈਕਟਰ 'ਚ ਕੋਈ ਕਮੀ ਪੇਸ਼ੀ ਨਹੀਂ, ਆਪਾਂ ਨੇ ਚਲਾ ਕੇ ਦੇਖ ਲਿਆ। ਤੇ ਬਾਕੀ ਤੁਸੀਂ ਆਪਣੀ ਆ ਕੇ ਤਸੱਲੀ ਕਰ ਲਿਓ ਵੀ ਜੋ ਵੀ ਤੁਸੀਂ ਦੇਖਣਾ ਹੈ। ਟਰਬੋ ਲੱਗੀ ਹੋਈ ਹੈ, ਸਟੀਲ ਦੇ ਪਾਈਪ ਹੈ ਸਾਰੇ, ਫਿਟਿੰਗ ਵੀ ਵਧੀਆ, ਟਰੈਕਟਰ ਉਹ ਵੀ ਸੋਹਣਾ ਜੱਚਦਾ ਖੜਾ ਦੇਖਿਆ ਵਾ। ਤੇ ਪਾਵਰ ਵੀ ਟਰੈਕਟਰ 'ਚ ਪੂਰੀ ਹੈ, ਟੌਰ ਵੀ ਪੂਰੀ ਹੈ, ਸਾਰੇ ਫੀਚਰ ਹੈ, ਟਾਇਰ ਵੀ A to Z ਚੀਜ਼ ਹੈ ਟਰੈਕਟਰ ਮਾ। ਠੀਕ ਆ, ਤੁਹਾਨੂੰ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ ਇਹਦੇ ਉੱਪਰ। ਹੁਣ ਤੁਸੀਂ ਟਰੈਕਟਰ ਖਰੀਦਣਾ, ਤੇਲ ਪਾਉਣਾ ਤੇ ਆਪਣਾ ਕੰਮ ਕਰ ਲੈਣਾ। ਠੀਕ ਹੈ ਜੀ। ਤੇ ਬਾਕੀ ਹੋਰ ਟਰੈਕਟਰ ਵੀ ਖੜੇ ਆ, 735, 575, 275 ਵੀ ਖੜਾ, ਇਹ ਵੀ ਬਹੁਤ ਸੋਹਣਾ ਟਰੈਕਟਰ ਹੈ ਜੀ। 6 ਪਤਾ ਨਹੀਂ 7 ਮਾਡਲ ਟਰੈਕਟਰ ਹੈ ਇਹ, ਬਹੁਤ ਘੈਂਟ ਟਰੈਕਟਰ ਹੈ। ਤੇ 55 ਆਪਣੇ ਵਾਲਾ ਹੀ ਖੜਾ ਉਹ 4x4। ਤੇ ਬਾਕੀ ਨੰਬਰ ਦਿੱਤਾ ਹੋਇਆ ਬਾਈ, ਜਿਹਨੇ ਵੀ ਲੈਣਾ ਹੋਇਆ ਕਾਲ ਕਰ ਲਿਓ ਮੇਰਾ ਵੀਰ।